ਇੱਧਰ ਲਿਆਓ, ਕੋਈ ਗੱਲ ਨਹੀਂ, ਸ਼ੌਂਕੀਆ ਗੇੜਾ ਦਵਾ ਦੂਗੇ ਆਪਾਂ।
ਆਪਾਂ ਵੀ ਗੱਪ ਨਹੀਂ ਮਾਰਦੇ।
ਠੀਕ ਹੈ।
ਜਿਹੜੇ ਹੁਣ ਜੇ ਮੈਂ ਵੀਡੀਓ ਦੇਖਦਾ ਅਗਲਾ ਅਠਾਰਾਂ ਸਤਾਰਾਂ ਅਠਾਰਾਂ ਸੋਲਾਂ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਨਾ ਆਪਾਂ ਅੰਕਲ ਨੈਬ ਸਿੰਘ ਕੋਲੇ ਪਹੁੰਚੇ ਹੋਏ ਹੈਗੇ ਤੇ ਅੰਕਲ ਜੀ ਦੇ ਨਾ ਆਪਾਂ ਤੁਹਾਨੂੰ ਇੱਕ ਵਾਰੀ ਸਾਰੇ ਦੇ ਸਾਰੇ ਪਸ਼ੂ ਦਿਖਾ ਦਈਏ ਜਿਹੜੇ ਘਰੇ ਰੱਖੇ ਹੋਏ ਆ, ਘਰੇਲੂ ਪਸ਼ੂ ਪਾਲਕ ਵੀਰ ਆ ਗਏ। ਤੇ ਇਸੇ ਮੱਝਾਂ ਦੇ ਵਿੱਚੋਂ ਨਾ ਜੇ ਗੱਲ ਕਰ ਲਈਏ, ਇੱਕ ਨਾ ਅੰਕਲ ਨੇ ਜਮਾ ਤਾਜੀ ਸੂਈ ਹੋਈ ਇੱਕ ਝੋਟੀ ਦੇਣੀ ਆ, ਜਿਹੜੀ ਆਹ ਤੁਹਾਨੂੰ ਨਾ ਸਕਰੀਨ ਤੇ ਦਿਖਾਈ ਦੇਈ ਜਾਂਦੀ ਹੈ ਮਿੱਤਰੋ, ਕੱਦ ਕਾਠ ਕੰਨੀਓ। ਤੇ ਇੱਕ ਗੱਲ ਹੋਰ ਆ ਵੀ ਜਿਹੜੀ ਇਹਨੇ ਬੱਚੇ ਨੂੰ ਜਨਮ ਦਿੱਤਾ ਤਾਂ ਉਹ ਕੱਟੀ ਹੈ ਮਿੱਤਰੋ, ਤੇ ਕੱਟੀ ਵੀ ਜਿਹੜੀ ਹੈਗੀ ਨਾ ਜਮਾ ਐਨ ਸ਼ਾਹ ਕਾਲੀ ਆ। ਮੈਨੂੰ ਐਂ ਲੱਗਦਾ ਕੋਈ ਪੰਜ ਚਾਰ ਵਾਲਕ ਜਿਹੜੇ ਹੋਣਗੇ ਨਾ ਉਹ ਪੂਛ ਦੇ ਵਿੱਚ ਚਿੱਟੇ ਹੋਣਗੇ। ਤੇ ਆਜੋ ਇਸ ਝੋਟੀ ਦੀ ਜਾਣਕਾਰੀ ਆਪਾਂ ਤੁਹਾਨੂੰ ਲੈ ਕੇ ਦਿੰਨੇ ਆਂਗੇ। ਤੇ ਜੇ ਕਿਸੇ ਨੂੰ ਭਈ ਚੰਗੀ ਲੱਗੀ ਤੇ ਇੱਥੇ ਆਪਦੀ ਨਾ ਦੋ ਡੰਗ ਤਿੰਨ ਡੰਗ ਇੱਥੇ ਤਸੱਲੀ ਕਰ ਲਿਓ ਇੱਥੇ ਆ ਕੇ, ਤੇ ਤਸੱਲੀ ਕਰਨੀ ਜਿਹੜੀ ਹੈਗੀ ਨਾ ਉਹ ਤੁਹਾਡੀ ਜ਼ਿੰਮੇਵਾਰੀ ਬਣਦੀ ਆ। ਆਓ ਕਰਾਂਗੇ ਗੱਲ। ਹਾਂਜੀ ਅੰਕਲ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਰਮਨ, ਕੀ ਹਾਲ ਹੈ ਤੇਰੇ ਚੈਨਲ ਨੂੰ ਬਹੁਤ ਵਧਾਈ ਭਾਈ।
ਠੀਕ ਠਾਕ ਜੀ,
ਤੇ ਹੋਰ ਬਹੁਤ ਵਧੀਆ।
ਹੋਰ ਜੀ ਕਿਵੇਂ ਹੋ? ਤੇ ਅੰਕਲ ਜੀ ਜੇ ਆਪਣੇ ਹੁਣ ਪਿੰਡ ਦੀ ਗੱਲ ਕਰ ਲਈਏ।
ਪਿੰਡ ਆਪਣਾ ਗੁਰੂਸਰ ਰਮਨ, ਤਲਵੰਡੀ ਸਾਬੋ ਦੇ ਨਾਲ ਹੈ, ਜ਼ਿਲ੍ਹਾ ਬਠਿੰਡਾ, ਤਹਿਸੀਲ ਤਲਵੰਡੀ ਸਾਬੋ।
ਹਾਂਜੀ, ਤੇ ਠੀਕ ਠੀਕ ਹੈ ਜੀ, ਠੀਕ ਹੈ ਜੀ। ਅੰਕਲ ਜੀ ਗੁਰੂਸਰ ਪਿੰਡ ਆ ਗਿਆ ਆਪਣਾ ਹਨਾ, ਤੇ ਤਲਵੰਡੀ ਦੇ ਨਾਲ ਆ ਗਿਆ।
ਹਾਂਜੀ ਹਾਂਜੀ, ਗੁਰੂਸਰ। ਹਾਂ, ਤਲਵੰਡੀ ਦੇ ਤਿੰਨ ਕਿਲੋਮੀਟਰ ਸਮਝ ਲਓ।
ਠੀਕ ਹੈ। ਅੰਕਲ ਜੀ ਜਿਵੇਂ ਹੁਣ ਆਪਣੇ ਕੋਲੇ ਚਲੋ ਜਿਹੜੇ ਹੈਗੇ ਸਾਰੇ ਦੇ ਸਾਰੇ ਪਸ਼ੂ ਜਿਹੜੇ ਹੈਗੇ ਆਪਦੇ ਘਰੇ ਜੰਮੇ ਆ ਪਸ਼ੂ ਹੀ ਆ ਗਏ ਹਨਾ।
ਹਾਂ, ਘਰ ਜੰਮ ਸਾਰੇ ਪਸ਼ੂ ਆ ਆਪਣੀ ਝੋਟੀ ਆਪਦੀ।
ਆ ਵੀ ਝੋਟੀ ਤੁਹਾਡੀ ਘਰ ਜੰਮਾ ਜੀ?
ਹਾਂਜੀ ਹਾਂਜੀ।
ਠੀਕ ਹੈ। ਤੇ ਇਹ ਝੋਟੀ ਕਿੰਨਵੇਂ ਸੂਏ ਸੂਈ ਹੈ ਜੀ?
ਇਹ ਤੀਜੇ ਸੂਏ ਸੂਈ ਹੈ ਹੁਣ ਰਮਨ।
ਤੀਜੇ ਸੂਏ।
ਹਾਂ,
ਠੀਕ ਹੈ। ਤੇ ਕੱਲ ਕਿੰਨੇ ਵਜੇ ਸੂਈ ਇਹ?
ਕੱਲ ਇਹ ਕੋਈ ਚਾਰ ਕੁ ਦੇ ਏਡੇ ਕਿੱਟੇ ਜੇ।
ਕੱਲ ਸ਼ਾਮ ਨੂੰ ਚਾਰ ਵਜੇ ਸੂਈ ਹੈ।
ਹਾਂ, ਕੱਲ ਸ਼ਾਮ।
ਬੱਚਾ ਦੇਖੋ ਰੱਜਿਆ ਹੋਇਆ ਇੱਕ ਤਾਂ ਹਨਾ, ਤੇ ਇੱਕ ਬੌਲਾ ਕਿੰਨਾ ਕੱਢਿਆ ਆਪਾਂ?
ਹਾਂਜੀ ਹਾਂਜੀ ਹਾਂਜੀ। ਬੋਲਾ ਮੇਰੇ ਖਿਆਲ ਤਿੰਨ ਢਾਈ ਤਿੰਨ ਕਿਲੋ ਕੱਢਿਆ ਸੀ।
ਢਾਈ ਕਿਲੋ ਦੁੱਧ।
ਹਾਂ ਹਾਂਜੀ।
ਠੀਕ ਆ। ਅੰਕਲ ਅੱਜ ਕਿੰਨੀ ਤਰੀਕ ਹੋ ਗਈ?
ਅੱਜ ਤਰੀਕ ਮੇਰੇ ਖਿਆਲ ਚ ਚਾਰ ਹੋ ਗਈ।
ਚਾਰ ਤਰੀਕ ਹੋ ਗਈ।
ਹਾਂਜੀ ਹਾਂਜੀ।
ਠੀਕ ਆ, ਤਿੰਨ ਨੂੰ ਸੂਈ ਆ।
ਹਾਂ, ਤਿੰਨ ਨੂੰ ਸੂਈ ਹੈ ਜੀ।
ਠੀਕ ਹੈ। ਤੇ ਅੰਕਲ ਫਿਰ ਹੁਣ ਆਪਾਂ ਜਿਹੜੀ ਅੱਜ ਤਿੰਨ ਤਰੀਕ ਆ, ਕੱਲ ਦੋ ਤਰੀਕ ਨੂੰ ਸੂਈ ਇਹ।
ਤਰੀਕ ਹੈ, ਸੌਰੀ। ਹਾਂ ਹਾਂ, ਦੋ ਤਰੀਕ ਨੂੰ ਸੂਈ ਹੈ।
ਠੀਕ ਹੈ। ਅੰਕਲ ਜੀ ਜਿਵੇਂ ਹੁਣ ਪਿਛਲੇ ਸੂਏ ਦਾ ਦੁੱਧ ਜਿਹੜਾ ਹੈਗਾ ਇਹਦਾ ਕਿੰਨਾ ਦਿੱਤਾ ਹੋਇਆ ਨੇ?
ਰਾਵਣ ਆਪਾਂ ਵੀ ਗੱਪ ਨਹੀਂ ਮਾਰਦੇ।
ਠੀਕ ਹੈ,
ਜਿਹੜੇ ਹੁਣ ਜੇ ਮੈਂ ਵੀਡੀਓ ਦੇਖਦਾ ਅਗਲਾ ਅਠਾਰਾਂ ਸਤਾਰਾਂ ਅਠਾਰਾਂ ਸੋਲਾਂ, ਮੈਂ ਨਹੀਂ ਚਾਹ, ਮੈਂ ਇਹ ਘਰ ਘਰ ਦੀ ਸੇਵਾ ਤੇ ਬਾਰਾਂ ਤੇਰਾਂ ਲੀਟਰ ਦੁੱਧ ਅਸੀਂ ਚੋਂਦੇ ਰਹੇ, ਕਦੇ ਡੱਬੇ ਮਾਰੇ ਨਹੀਂ।
ਠੀਕ ਹੈ, ਠੀਕ ਹੈ, ਠੀਕ ਹੈ,
ਆਮ ਵੇਖ ਜਿਹੜੀ ਚਵਾਈ ਕਦੇ ਕਿਸੇ ਡੰਗ ਕੋਈ ਵੱਧ ਘੱਟ ਵੀ ਹੋ ਜਾਂਦੀ ਹੈ, ਪਸ਼ੂ ਦਾ ਹੁੰਦਾ ਕਿ ਨਹੀਂ।
ਸਹੀ ਗੱਲ ਆ।
ਐਵੇਂ ਝੂਠ ਮਾਰ ਕੇ ਆਪਾਂ ਅਗਲੇ ਨੂੰ ਕਹੀ ਜਾਈਏ ਵੀ ਇੰਨੀ ਦੀ ਮੱਝ ਹੈ, ਵੀ ਇੰਨੇ ਲੀਟਰ ਦਿੰਦੀ ਹੈ, ਇੰਨੇ ਲੀਟਰ ਦਿੰਦੀ ਹੈ, ਉਹ ਨਹੀਂ ਕੋਈ ਹੋ ਸਕਦਾ।
ਹੁਣ ਅੱਗੇ ਜਿਵੇਂ
ਵੀ ਨਾਰਮਲ ਬਾਰਾਂ ਤੇਰਾਂ ਲੀਟਰ ਦੁੱਧ ਦੇਈ ਜਾਂਦੀ ਹੈ, ਜਿਵੇਂ ਕਿ ਜਿਹੜੀ ਸਾਡੀ ਜਿਵੇਂ ਆਪਣਾ ਹਰਾ ਚਾਰੇ ਤੇ ਉਹ ਸੇਵਾ ਚੱਲਦੀ ਹੈ।
ਨਾਰਮਲ ਸੇਵਾ ਅੰਕਲ।
ਹਾਂ, ਕੋਈ ਫੀਡਾਂ ਫੂਡਾਂ ਨਹੀਂ ਆਪਾਂ ਪਾਉਂਦੇ, ਖਲ ਪਾਉਣੇ ਆ ਜਿਵੇਂ ਜਾਂ ਦਾਣਾ ਘਰ ਦਾ, ਬਸ ਇਹੀ ਚੱਲਦਾ।
ਠੀਕ ਹੈ ਗੱਲ, ਠੀਕ ਹੈ, ਠੀਕ ਹੈ, ਇਹੀ ਚੱਲਦਾ।
ਹਾਂ, ਤੀਜਾ ਸੂਆ।
ਸੂਆ ਤੀਜਾ ਸੂਈ ਆ ਹਨਾ। ਲਓ ਵੀ ਮਿੱਤਰੋ, ਇੱਕ ਗੱਲ ਦੀ ਤਾਂ ਜਿਹੜੀ ਹੈਗੀ ਹੈ ਨਾ ਹਾਮੀ, ਜਿਵੇਂ ਆਪਾਂ ਕਹਿੰਦੇ ਹੁੰਦੇ ਵੀ ਬੰਦੇ ਨੂੰ ਦੇਖ ਕੇ ਭਰੀ ਜਾਂਦੀ ਹੁੰਦੀ ਆ, ਵੀ ਇਹ ਜਿਹੜੇ ਹੈਗਾ ਸਿਸਟਮ ਜਿਹੜਾ ਹੈਗਾ ਪਸ਼ੂ ਵੱਧ ਨੇ ਤੇ ਪਸ਼ੂ ਦੇਖ ਲਓ ਹੁਣ ਤੁਸੀਂ, ਜਿਹੜੀ ਸੇਵਾ ਜਿਹੜੀ ਅੰਕਲ ਨੇ ਕਿਹਾ ਵੀ ਖਲ ਦਾਣੇ ਵਾਲੀ ਸੇਵਾ ਹੈਗੀ, ਕੋਈ ਐ ਨਹੀਂ ਫੀਡਾਂ ਫੂਡਾਂ ਵਾਲਾ ਕੰਮ ਆ। ਬਾਰਾਂ ਤੇਰਾਂ ਕਿਲੋ ਦੁੱਧ ਅੰਕਲ ਐਡੀ ਝੋਟੀ ਨੂੰ ਬਾਹਲਾ ਵੀ ਕੀ ਹੈ ਫਿਰ, ਹਨਾ?
ਬਾਲਾ ਨਹੀਂ ਬਈ। ਹਾਂ, ਕੱਢਣਾ ਹੈ ਹੁਣ ਆਪਾਂ ਘਰੇ ਪੀਣਾ ਦੁੱਧ, ਆਪਾਂ ਕਿਹੜਾ ਸੇਲ ਕਰਨਾ, ਐਵੇਂ ਗੰਦ ਬੰਦ ਪਾ ਕੇ ਦਵਾਈਆਂ ਪਾ ਕੇ ਦੁੱਧ ਜਵਾਕਾਂ ਨੇ ਪੀਣਾ ਹੈਗਾ, ਠੀਕ ਹੈ ਨਾ?
ਤੇ ਸਹੀ ਗੱਲ ਹੈ, ਸਹੀ ਗੱਲ ਹੈ। ਤੇ ਹੁਣ ਦੁੱਧ ਕਿੰਨਾ ਦੇ ਦੂਗੀ ਤੁਹਾਡੇ ਆਸ ਮੁਤਾਬਕ ਦੂਜੇ ਸੂਏ?
ਤੂੰ ਬਾਰਾਂ ਲੀਟਰ ਮੰਨ ਕੇ ਚੱਲ ਬਈ ਯਾਰ।
ਵੈਰੀ ਗੁੱਡ, ਠੀਕ ਆ।
ਹਾਂ,
ਖੋਲਿਓ ਫਿਰ ਕਰ ਆਪਾਂ ਤੋਰ ਕੇ ਦਿਖਾਈਏ। ਲੈ ਵੀ ਸਿੱਧੀ ਗੱਲ ਨਿਮੇੜਤੀ, ਪਰ ਮੈਂ ਤੁਹਾਨੂੰ ਦੱਸਦਾ ਗੱਲ, ਜੇ ਐਡੀ ਝੋਟੀ ਨੇ ਦੁੱਧ ਨਾ ਦਿੱਤਾ ਫਿਰ ਮੈਂ ਕਹਿਣਾ ਵੀ ਯਾਰ ਨਾ ਵੀ ਘਰੇ ਪਸ਼ੂ ਪਾਲੇ ਦਾ ਕੋਈ ਫਾਇਦਾ ਨਹੀਂ ਹੈਗਾ। ਅੰਕਲ ਨੇ ਤਾਂ ਦੇਖੋ ਵੀ ਹਰ ਇੱਕ ਸਿਆਣਾ ਬੰਦਾ ਹੁੰਦਾ ਨਾ ਜਿਹੜਾ, ਉਹ ਲਾਂਭੇ ਤੋਂ ਡਰਦਾ ਹੁੰਦਾ, ਠੀਕ ਹੈ। ਇਹ ਦੂਜੇ ਸੂਏ ਦਾ ਦੁੱਧ ਦੱਸਿਆ ਵੀ ਬਾਰਾਂ ਤੇਰਾਂ ਕਿਲੋ ਜਿਹੜਾ ਚੋਇਆ ਹੋਇਆ। ਬਾਕੀ ਜਿਹੜੀ ਇਹ ਲੇਵੇ ਦੀ ਹੁਣ ਜਿਹੜੀ ਹੈਗੀ ਹੈ ਨਾ, ਇਹ ਦੇਖ ਲਓ ਹੁਣ ਤੁਸੀਂ, ਕੱਲਾ ਕੱਲਾ ਥਣ ਲੱਗਾ ਲੇਵੇ ਨੂੰ ਜਿਹੜਾ, ਤੇ ਤਾਜੀ ਸੂਈ ਆ, ਤੁਹਾਨੂੰ ਪਤਾ। ਇੱਧਰ ਲੰਮੀ ਲੈ ਜਾਓ, ਮਗਰ ਕੱਟੀ ਆ, ਤੇ ਕੱਟੀ ਦਾ ਵੀ ਰਿਕਾਰਡ ਮੈਂ ਤੁਹਾਨੂੰ ਦੱਸ ਦੂੰ ਸਾਰਾ। ਇੱਕ ਤਾਂ ਐ ਆ ਵੀ ਆਹ ਦੇਖੋ ਹੁਣ ਜਿਹੜੀ ਚਵਾਈ ਚਵਈ ਹੋਈ ਆ, ਅਗੜੀ ਦੁਗੜੀ ਚਵਾਈ ਹੈਗੀ, ਹਜੇ ਤਾਂ ਘੱਟੋ ਘੱਟ ਵੀ ਕੋਈ ਚਾਰ ਪੰਜ ਦਿਨਾਂ ਦੇ ਵਿੱਚ ਜਿਹੜੀ ਹੈਗੀ ਹੈ ਚਵਾਈ ਹੋ ਕੇ ਫੇਰ ਪਤਾ ਲੱਗਦਾ ਪਸ਼ੂ ਦਾ।
ਆ ਕੱਟ ਨਹੀਂ ਜਾਂਦੀ ਹੈ।
ਹਾਂ, ਬੱਚੇ ਕਿ ਨਹੀਂ ਜਾਂਦੀ ਨਾ, ਤਾਜੀ ਸੂਈ ਆ।
ਹਾਂ
ਇੱਧਰ ਲਿਆਓ, ਕੋਈ ਗੱਲ ਨਹੀਂ, ਸ਼ੌਂਕੀਆ ਗੇੜਾ ਦਵਾ ਦੋਗੇ ਆਪਾਂ। ਲੈ ਵੀ ਇਹ ਕੱਦ ਕਾਠ ਕੰਨੀਓ ਤੇ ਸਿੰਗਾਂ ਸੁੰਗਾਂ ਦੀ ਬਣਤਰ ਜਿਹੜੀ ਹੈਗੀ ਸੋਹਣੀ ਆ ਭਾਈ। ਕੋਈ ਗੱਲ ਨਹੀਂ, ਬਣ ਦੋ ਅੰਕਲ, ਬਣ ਦੋ।
ਹਾਂ
ਅੱਛਾ ਅੰਕਲ ਜੀ, ਜਿਵੇਂ ਹੁਣ ਜਿਹੜੀ ਮਗਰ ਕੱਟੀ ਹੈ ਇਹਦੇ, ਠੀਕ ਹੈ, ਮਗਰ ਕੱਟੀ ਕਿਹੜੇ ਪਤਾ ਕੋਈ?
ਹਾਂਜੀ, ਇਹ ਟੀਕਾ ਸਾਡੇ ਸਾਹਮਣੇ ਡਾਕਟਰ ਹੈ ਜੀ ਗੁਰਜੰਟ, ਇਸੇ ਤੇ ਭਰਾਉਣੇ ਅਸੀਂ।
ਗੁਰਜੰਟ ਸਿੰਘ, ਹਾਂ, ਇਸੇ ਦੀ ਭਰਾਉਣੀ ਹੋ, ਠੀਕ ਹੈ, ਪਰ
ਹਾਂ, ਸਾਰੇ ਸਾਰੇ ਜਾਨਵਰ ਵੇਖੋ ਤੁਸੀਂ
ਟੀਕੇ ਦੀ ਆ ਗਏ।
ਟੀਕੇ ਦੇ।
ਇਹ ਵੀ ਮਿੱਤਰੋ ਜਿਹੜੀ ਹੈਗੀ ਹੈ, ਕਹਿੰਦੇ ਏ ਬੀ ਸੀ ਦੇ ਕੋਈ ਸੀਮਨ ਦੀ ਆ, ਕੋਈ ਪਤਾ ਨਹੀਂ ਹੈਗਾ, ਪਰ ਗੁਰਜੰਟ ਸਿੰਘ ਅੰਕਲ ਇਹਨਾਂ ਦੇ ਗਵੰਡੀ ਆ ਤੇ ਇਕੱਲੇ ਟੀਕਿਆਂ ਦਾ ਕੰਮ ਹੀ ਕਰਦੇ ਆ, ਤੇ ਉਹ ਉਹਨਾਂ ਨੇ ਭਰਿਆ ਹੋਇਆ ਹਨਾ ਜੀ।
ਹਾਂ, ਉਹਨਾਂ ਨੇ
ਜੇ ਹੁਣ ਆਪਾਂ ਇਹਦੇ ਰੇਟ ਦੀ ਗੱਲ ਕਰੀਏ, ਰੇਟ ਕਿੰਨਾ ਕਰਤਾ ਫਿਰ?
ਰੇਟ ਕਰ ਲਾਂਗੇ ਫੋਨ ਤੇ।
ਫੋਨ ਤੇ ਕਰ ਲਓਗੇ?
ਹਾਂ, ਕੋਈ ਗੱਲ।
ਠੀਕ ਆ, ਚਲੋ ਮਰਜ਼ੀ ਆ ਤੁਹਾਡੀ, ਹੁਣ ਤਾਂ ਕੋਈ ਗੱਲ ਨਹੀਂ ਜੀ। ਬਾਕੀ ਇੱਕ ਗੱਲ ਹੁੰਦੀ ਆ ਵੀ ਦਰਸ਼ਕ ਜਿਹੜੇ ਭਰਾ ਦੇਖਦੇ ਹੁੰਦੇ ਆ, ਉਹਨਾਂ ਨੂੰ ਐ ਹੁੰਦਾ ਵੀ ਭਾਈ ਰੇਟ ਜਿਹੜਾ ਹੋ ਜੇ ਨਾ ਵੀਡੀਓ ਦੇ ਵਿੱਚ ਤੇ ਉਹ ਗੱਲ ਬਣ ਜਾਂਦੀ ਆ। ਅੰਕਲ ਜੀ ਨੰਬਰ
ਨੰਬਰ ਪਚਾਨਵੇਂ ਨੌ ਸੌ ਵੀਹ ਚੁਰਾਸੀ ਤਿੰਨ ਚੁਰਾਸੀ।
ਪਚਾਨਵੇਂ ਨੌ ਸੌ ਵੀਹ ਚੁਰਾਸੀ ਤਿੰਨ ਚੁਰਾਸੀ, ਠੀਕ ਹੈ ਜੀ।
ਹਾਂਜੀ
ਅੱਛਾ ਅੰਕਲ ਜੀ, ਚਲੋ ਇਹ ਤਾਂ ਆਪਣੀ ਮੱਝ ਹੋ ਗਈ, ਆਪਾਂ ਦਿਖਾਤੀ ਹਨਾ ਵੀ, ਤੇ ਇੱਧਰਲੀਆਂ ਮੱਝਾਂ ਜਿਵੇਂ ਆਪਣੇ ਕੋਲੇ ਆ ਗਈਆਂ ਹਨਾ, ਵੀ ਇਹ ਵੀ ਜਿਹੜੀਆਂ ਹੈਗੀਆਂ ਤੁਹਾਡੀਆਂ ਆਮ ਜਿਵੇਂ ਸਾਰੀਆਂ ਟੀਕੇ ਦੀਆਂ ਆ ਗਈਆਂ ਹਨਾ, ਤੇ ਆ ਵੀ ਮੱਝ ਜਿਹੜੀ ਹੈਗੀ ਤੁਹਾਡੀ ਚਲੋ ਚੰਗੇ ਦੁੱਧ ਵਾਲੀ ਆ ਗਈ ਕਿ ਨਹੀਂ?
ਹਾਂਜੀ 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 ਹਾਂਜੀ, ਸਾਰੀਆਂ। ਹਾਂਜੀ ਹਾਂਜੀ ਹਾਂਜੀ।
ਤੇ ਫਿਰ ਇਹ ਜਿਹੜੇ ਹੈਗੇ ਟੀਕਿਆਂ ਦਾ ਨਾ ਤੁਸੀਂ ਐਂ ਕਰਿਆ ਕਰੋ, ਜਦੋਂ ਡਾਕਟਰ ਟੀਕੇ ਭਰ ਕੇ ਜਾਂਦਾ ਉਹ ਤੋਂ ਨਾ ਸਲਾਈ ਜੀ ਫੜ ਲਿਆ ਕਰੋ।
ਉਹ ਸਲਾਈਜ ਤਾਂ ਹੋਊ ਵੀ ਉਹਦੇ ਕੋਲ ਸਾਂਭੀ ਹੋਊ ਵੀ, ਅਸੀਂ ਤਾਂ ਖੈਰ ਉਹ ਲਿਖਦਾ ਬਕਾਇਦਾ ਕਾਪੀ ਤੇ, ਉਹਨੇ ਦੱਸਿਆ ਛੱਬੀ ਤਰੀਕ ਨੂੰ ਸੂਣਾ ਸੀ ਇਹਨੇ, ਲੇਟ ਸੂਈ ਹੈ ਇਹ, ਦੋ ਤਰੀਕ ਨੂੰ ਸੂਈ ਹੈ।
ਅੱਛਾ, ਦੋ ਤਰੀਕ ਨੂੰ ਉੱਤੋਂ ਦੀ ਲੈ ਗਈ ਦੇਣਾ, ਚਲੋ ਕੋਈ ਗੱਲ ਨਹੀਂ।
ਹਾਂ ਹਾਂ ਹਾਂ, ਉੱਤੋਂ ਦੀ ਲੈ।
ਲੋ ਵੀ ਮਿੱਤਰੋ, ਜੇ ਕਿਸੇ ਵੀ ਵੀਰ ਭਰਾ ਨੂੰ ਆਹ ਇੱਕ ਐਂ ਹੁੰਦਾ ਨਾ ਵੀ ਯਾਰ ਆਪਾਂ ਨੂੰ ਘਰੋਂ ਚੀਜ਼ ਮਿਲ ਜੇ, ਠੀਕ ਹੈ, ਤੇ ਮਿਲ ਜੇ ਘਰੋਂ। ਤੇ ਅੰਕਲ ਆਪਾਂ ਇੱਕ ਗੱਲ ਦੱਸਣੀ ਪਈ ਵੀ ਠੰਡੀ ਸੀਲ ਕਿਵੇਂ ਹੈ ਇਹ?
ਵਧੀਆ, ਬਹੁਤ ਠੰਡੀ ਹੈ, ਬਹੁਤ ਠੰਡੀ ਹੈ, ਕੋਈ ਗੱਲ ਨਹੀਂ।
ਹੈਂ?
ਗੱਲ ਕਰ ਚੋਂਦੀਆਂ ਬੁੜੀਆਂ ਸੀ ਸਾਡੇ, ਅਸੀਂ ਨਹੀਂ ਚੋਂਦੇ।
ਅੱਛਾ, ਹਾਂ ਠੀਕ ਹੈ, ਹਾਂ ਹਾਂ ਸਹੀ ਗੱਲ ਆ,
ਹਾਂ, ਇਹ ਗੱਲ ਹੈਗੀ ਹੈ ਵੀ ਚਵਾਊ ਵੀ ਇਹੀ ਗੱਲ ਨਹੀਂ, ਹੁਣ ਤਾਂ ਹਾਲੇ ਤਾਜ਼ੀ ਸੂਈ ਹੈ, ਕਿਉਂਕਿ ਜਦੋਂ ਇਹ ਸ਼ੁਰੂ ਤੇਰੀ ਆਂਟੀ ਚੋਂਦੀ ਹੈ।
ਠੀਕ ਹੈ ਜੀ।
ਹਾਂ,
ਇਹ ਚਲੋ ਚੰਗੀ ਗੱਲ ਆ ਗਈ। ਤੇ ਗੱਭਣ ਹੋ ਗਏ ਕਿੰਨੇ ਮਹੀਨੇ ਦੁੱਧ ਦਿੱਤਾ ਇਹਨੇ ਫਿਰ?
ਗੱਭਣੋਂ ਨੇ ਛੇ ਮਹੀਨੇ ਦੁੱਧ ਨੇ ਦਿੱਤਾ ਲਗਾਤਾਰ ਵਧੀਆ, ਤੇ ਉਸ ਤੋਂ ਬਾਅਦ ਦੋ ਤਿੰਨ ਮਹੀਨੇ ਦੁੱਧ ਨੇ ਫੇਰ ਦਿੱਤਾ ਗਿਆ, ਜਿਵੇਂ ਇੱਕ, ਇੱਕ ਡੰਗ ਛੱਡ ਦਿੰਦੀ ਸੀ ਵਿੱਚ ਦੀ ਕੇ ਡੰਗ ਕੱਢਣ ਲੱਗੇ, ਦੋ ਡੰਗ ਮਿਲ ਪਈ, ਇੱਕ ਡੰਗ ਵਿੱਚ ਦੀ ਮਿਸ ਮਾਰ ਤਾਂ ਐ ਕਰਨ ਲੱਗੇ।
ਠੀਕ ਹੈ। ਅੱਛਾ, ਮੈਂ ਮਤਲਬ ਮਹੀਨਾ ਡੂਢ ਮਹੀਨਾ ਵਧੀਆ, ਛੇ ਮਹੀਨੇ ਤੱਕ ਮਤਲਬ ਵੀ ਨਜ਼ਾਰਾ ਦੇਤਾ।
ਵਧੀਆ ਵਧੀਆ, ਫਸਟ First class.
ਚਲੋ ਚੰਗੀ ਗੱਲ ਆ, ਸਹੀ ਗੱਲ ਆ।
ਉਹ ਸਾਰੇ ਪਸ਼ੂਆਂ 'ਚ ਹੀ ਗੁਣ ਆਪਣੇ।
ਲਓ ਵੀ ਅੰਕਲ ਨੇ ਗੱਲ ਦੱਸੀ ਹੈ ਜਮਾ ਸਿੱਧੀ ਵੀ ਕੋਈ ਬਲ ਵਿੰਗ ਨਹੀਂ ਰੱਖਿਆ, ਤੇ ਜਿਹਨੂੰ ਪਸੰਦ ਹੋਈ ਇੱਥੇ ਆਇਓ ਤੇ ਤਸੱਲੀ ਕਰ ਲਿਓ, ਤਸੱਲੀ ਕਰਕੇ ਤੁਸੀਂ ਇਹ ਜਿਹੜੀ ਹੈਗੀ ਝੋਟੀ ਲਿਜਾ ਸਕਦੇ ਹੋ। ਧੰਨਵਾਦ ਸਾਰਿਆਂ ਦਾ।